ਇਹ ਗਾਣਾ ਲਿਖਿਆ ਸੀਗਾ Mankirat Aulakh ਦੇ ਬਲੱਡ ਗਰੁੱਪ ਗਾਣੇ ਨੂੰ ਰਿਪਲਾਈ ਦੇਣ ਲਈ। ਬੜਾ ਅਵਾ ਤਵਾ ਬੋਲਿਆ ਸੀਗਾ ਬਾਈ ਨੇ UP ਵਾਲਿਆਂ ਲਈ। ਅਸਲ 'ਚ ਮੈਂ ਉਹਨੂੰ ਹੁਣ ਦੱਸਣਾ ਚਾਹੁੰਦਾ ਕਿ UP ਵਾਲੇ ਹੈ ਕੌਣ। ਸੋ ਰੂਬਰੂ ਹੈ।
ਉਹ UP ਦੇ ਮਸ਼ਹੂਰ ਬੜੇ ਅਸਲੇ ਤਾਂ ਸਾਰੀ ਦੁਨੀਆ ਹੈ ਜਾਣਦੀ। ਕੱਲ ਤੇਰੇ ਜਿਹੇ ਲੰਡੂ ਬੰਦੇ ਤੇ ਸਾਡੇ ਸੀਰੀ ਨੇ ਬੰਦੂਕ ਸੀ ਓਏ ਤਾਣਤੀ। ਰੰਗ ਤੇਰੇ ਗਏ ਉਦੋਂ ਉੱਡ ਮਿੱਤਰਾ, ਤੇ ਲੁਕਣੇ ਨੂੰ ਲੱਭਦਾ ਸੀ ਥਾਂ। UP ਵਾਲਿਆਂ ਨੇ ਬੰਦਾ ਜੋ ਵੀ ਠੋਕਿਆ, ਭੁੱਲ ਜਾਂਦਾ ਉਹ ਗਰੁੱਪਾਂ ਦੇ ਹੀ ਨਾਂ। UP ਵਾਲਿਆਂ ਨੇ ਬੰਦਾ ਜੋ ਵੀ ਠੋਕਿਆ, ਭੁੱਲ ਜਾਂਦਾ ਉਹ ਤਾਂ ਮਿੱਠੀਆਂ ਦੇ ਨਾਂ। ਤੁਸੀਂ ਵੇਚਕੇ ਜ਼ਮੀਨਾਂ ਸ਼ੌਂਕ ਪੂਰਦੇ, ਸਰਦਾਰੀ ਸਾਡੀ UP ਚ ਵੀ ਕਾਇਮ ਆ। ਜਿਹੜਾ ਬਹੁਤਾ ਸਾਡੇ ਅੱਗੇ ਆ ਕੇ ਅੜਦਾ, ਉਹਦਾ ਖੜੇ ਪੈਰ ਕੱਢਦੇ ਓਏ ਵਹਿਮ ਆ। ਬੋਲਣ ਤੋਂ ਪਹਿਲਾਂ ਸੀਗਾ ਸੋਚਣਾ ਓਏ ਕਿੱਥੇ ਤੇਰੀ ਫਸਣੀ ਆ ਜਾਨ। UP ਵਾਲਿਆਂ ਨੇ ਬੰਦਾ ਜੋ ਵੀ ਠੋਕਿਆ, ਭੁੱਲ ਜਾਂਦਾ ਉਹ ਗਰੁੱਪਾਂ ਦੇ ਹੀ ਨਾਂ। UP ਵਾਲਿਆਂ ਨੇ ਬੰਦਾ ਜੋ ਵੀ ਠੋਕਿਆ, ਭੁੱਲ ਜਾਂਦਾ ਉਹ ਤਾਂ ਮਿੱਠੀਆਂ ਦੇ ਨਾਂ। ਉਹ ਹੋਰ ਹੋਣਗੇ ਉਹ ਬਾਈ ਔਲਖਾਂ, ਜਿਹੜੇ ਦੇਖ ਕੇ ਉਹ ਤੈਨੂੰ ਐਵੇਂ ਭੱਜਦੇ। ਜੇ ਨਾ ਭੇਡਾਂ ਨਾਲ ਮੱਥੇ ਲਾਏ ਹੋਣ ਓਏ, ਕਦੇ ਸ਼ੇਰਾਂ ਦੇ ਉਹ ਮੱਥੇ ਨਹੀਂ ਉਹ ਲੱਗਦੇ। ਤੇਰੇ ਦਿਲ ਦਾ ਭੁਲੇਖਾ ਵੀ ਏ ਕੱਢਣਾ, ਆਜੀ ਤੂੰ ਜਿੱਥੇ ਜਿਹੜੀ ਥਾਂ। UP ਵਾਲਿਆਂ ਨੇ ਬੰਦਾ ਜੋ ਵੀ ਠੋਕਿਆ, ਭੁੱਲ ਜਾਂਦਾ ਉਹ ਗਰੁੱਪਾਂ ਦੇ ਹੀ ਨਾਂ। UP ਵਾਲਿਆਂ ਨੇ ਬੰਦਾ ਜੋ ਵੀ ਠੋਕਿਆ, ਭੁੱਲ ਜਾਂਦਾ ਉਹ ਤਾਂ ਮਿੱਠੀਆਂ ਦੇ ਨਾਂ। ਗੱਲ ਚੁੱਭ ਗਈ ਸੀ ਤੇਰੀ ਓਏ ਪਤੰਦਰਾ, ਉਦੈਪੁਰੀਏ ਨੇ ਰੱਖਤੀ ਫਰੋਲ ਕੇ। ਬਹੁਤਾ ਬੋਲਣ 'ਚ ਯਕੀਨ ਨਹੀਂ ਉਹ ਰੱਖਦਾ, ਪਰ ਬੋਲੇ ਜਦੋਂ ਰੱਖ ਦੇਵੇ ਰੋਲ ਕੇ। ਜਿਹੜੀ ਗੱਲ ਤੇ ਵੀ ਲੈਂਦੇ ਆ ਸਟੈਂਡ ਓਏ, ਫਿਰ ਪੈਰ ਕਦੇ ਪਾਉਂਦੇ ਨਹੀਂ ਪਛਾਂ। UP ਵਾਲਿਆਂ ਨੇ ਬੰਦਾ ਜੋ ਵੀ ਠੋਕਿਆ, ਭੁੱਲ ਜਾਂਦਾ ਉਹ ਗਰੁੱਪਾਂ ਦੇ ਹੀ ਨਾਂ। UP ਵਾਲਿਆਂ ਨੇ ਬੰਦਾ ਜੋ ਵੀ ਠੋਕਿਆ, ਭੁੱਲ ਜਾਂਦਾ ਉਹ ਤਾਂ ਮਿੱਠੀਆਂ ਦੇ ਨਾਂ। UP ਵਾਲਿਆਂ ਨੇ ਬੰਦਾ ਜੋ ਵੀ ਠੋਕਿਆ, ਭੁੱਲ ਜਾਂਦਾ ਉਹ ਗਰੁੱਪਾਂ ਦੇ ਹੀ ਨਾਂ।